ਆਪਾਂ ਆਪਣੇ ਵਾਲੀ ਗੱਡੀ ਜੀ ਉੱਥੇ ਜਿੱਥੇ ਆਪਾਂ ਦੀਵਾਨ ਲਵਾਉਣੇ ਉੱਥੇ ਰੋਕ ਆਂਦੀ ਸੀ। ਤੇ ਪਹਿਲਾਂ ਆਪਾਂ ਜਿਹੜਾ ਹੈਗਾ ਸਕੂਲ ਦੇ ਵਿੱਚ ਜਾ ਕੇ ਆਏ ਸੀ। ਉਹ ਕਿਹੜਾ ਸਕੂਲ ਸੀ? ਬਾਬਾ ਜੀ ਉਹਨਾਂ ਦਾ ਹੀ ਹੈ ਹਨਾ?
ਹਾਂ, ਗਿਆਨ ਸਰ।
ਹਾਂ, ਤੇ ਉੱਥੇ ਜਿਹੜਾ ਹੈਗਾ ਭਾਈ ਗੁਰਸਿੱਖ ਜਿਹੜੇ ਟੀਚਰਸ ਨੇ ਉਹ ਉੱਥੇ ਪੜ੍ਹਾਉਂਦੇ ਨੇ ਤੇ ਗੁਰਮਤਿ ਦਾ ਜਿਹੜਾ ਹੈਗਾ ਵਿਚਾਰ ਹੁੰਦਾ ਜੀ ਉੱਥੇ।
ਗੁਰਦ ਗੁਰਮਤਿ।
ਤੇ ਬਾਕੀ ਆਹ ਆਪਣਾ ਜੀ ਪੋਸਟਰ ਹੈ, ਬੈਨਰ ਹੈ, ਜਿਹੜੇ ਆਪਾਂ ਦੀਵਾਨ ਲਵਾ ਰਹੇ ਹਾਂ, ਜਿਨ੍ਹਾਂ ਦਾ ਪ੍ਰਚਾਰ ਕਰਨ ਵਾਸਤੇ ਅੱਜ ਆਪਾਂ ਪਹਿਲਾ ਦਿਨ ਹੈਗਾ ਜਿਹੜਾ ਅੱਜ ਆਪਾਂ ਚੱਲੇ ਹਾਂ ਜੀ। ਤੇ ਆਹ ਘਰ ਆਪਣੇ ਰਿਸ਼ਤੇਦਾਰਾਂ ਦਾ ਹੀ ਹੈ।
ਹਾਂ ਜੀ, ਆਪਣੀ।
ਤੇ ਇਹ ਬਾਈ ਆਪਣੇ ਨਵਦੀਪ ਬਰਾੜ ਫੋਟੋਗ੍ਰਾਫਰ ਸਾਹਿਬ, ਐਨ ਵੀ ਪ੍ਰੋਡਕਸ਼ਨਸ, ਤੇ ਇਹ ਆਪਣੇ ਤਾਇਆ ਜੀ ਦਾ ਲੜਕਾ ਹੈ ਜੀ। ਤੇ ਇਹ ਤੇ ਨਾਲ ਆਪਣੇ ਬਾਬਾ ਜੀ ਹੋਣੇ ਹੈਗੇ ਨੇ ਤਿੰਨ ਸਿੰਘ। ਤੇ ਜਿਹੜਾ ਹੈਗਾ ਆਪਣੇ ਮੇਨ ਮੇਨ ਸੱਦੇ ਪੱਤਰ ਜਿਹੜੇ ਹੈਗੇ ਆ ਉਹ ਦੇਣ ਚੱਲੇ ਆ ਕਿਰਾਂ ਜੇ। ਉਸ ਤੋਂ ਬਾਅਦ ਜਿਹੜੇ ਪਿੰਡਾਂ ਦੇ ਵਿੱਚ ਫਲੈਕਸਾਂ ਵਗੈਰਾ ਤੇ ਉਹ ਲਾਉਣੀਆਂ ਨੇ। ਉਸ ਤੋਂ ਬਾਅਦ ਉਹਦਾ ਪ੍ਰੋਗਰਾਮ ਮਿਲਾ ਦੋ ਤਿੰਨ ਦਿਨਾਂ ਤੱਕ ਚਾਲੂ ਕਰਨਾ ਹੋਣਾ ਉਹ।
ਬਸ ਹਾਂ, ਦੋ ਦਸ ਤਰੀਕ ਤੋਂ ਸ਼ੁਰੂ।
ਹਾਂ, ਤੇ ਨਾਲ ਨਾਲ ਜਿਹੜੀ ਹੈਗੀ ਆ ਭਾਈ ਤੁਹਾਨੂੰ ਡੇਲੀ ਦੀ ਅਪਡੇਟ ਥੋੜ੍ਹੀ ਥੋੜ੍ਹੀ ਦਿੰਦੇ ਰਿਹਾ ਕਰਾਂਗੇ। ਕੁਛ ਕੁ ਜਿਹੜੇ ਹੈਗੇ ਆ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਹੈਗੇ ਆ ਉਹਨਾਂ ਕੋਲੇ ਵੀ ਆਪਾਂ ਇੱਕ ਦੋਵਾਂ ਕੋਲੇ ਜਾਣਾ, ਤੇ ਕੁਛ ਜਿਹੜੇ ਹੈਗੇ ਆ ਬਾਬਾ ਜੀ ਹੁਣਾਂ ਕੋਲ ਜਾਣਾ, ਤੇ ਕੁਛ ਕੁ ਜਿਵੇਂ ਦੀ ਆਪਣੇ ਇੱਧਰਲੇ ਪਾਸੇ ਰਿਸ਼ਤੇਦਾਰੀਆਂ ਹੈਗੀਆਂ ਨੇ ਮੇਨ ਮੇਨ ਉਹਨਾਂ ਕੋਲੇ ਭਾਈ ਨਾਲੇ ਮਾੜੀ ਮੋਟੀ ਜਿਹੜੀ ਹੈਗੀ ਆ ਸੇਵਾ ਦਾ ਦਾਨ ਪੈ ਜਾਊਗਾ, ਇੱਕ ਦੋ ਪਰਚੀਆਂ ਪੁਰਚੀਆਂ ਕੱਟ ਲਾਂਗੇ ਤੇ ਬਾਕੀ ਜਿਹੜਾ ਹੈਗਾ ਭਾਈ ਸੱਦਾ ਪੱਤਰ ਦੇ ਆਵਾਂਗੇ। ਇਹਨੇ ਨਾਲ ਕੀ ਹੁੰਦਾ, ਥੋੜ੍ਹਾ ਜਿਹਾ ਪ੍ਰਚਾਰ ਵੱਧ ਜਾਂਦਾ ਹੈਗਾ। ਤੁਸੀਂ ਕੁਛ ਕਹਿਣਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਆਪਾਂ ਬਹਿ ਜਾ।
ਤੇ ਤੇ ਬਾਗੜੀਆਂ ਵਾਲਾ ਵੀ ਲਾ ਦੇ, ਉਹਨੂੰ ਕਹਦੇ।
ਦਾ ਪ੍ਰਵਾਨ ਸਾਡਾ ਉੱਨੀ ਵੀਹ ਅਕਤੂਬਰ ਦਾ ਸਮਾਗਮ ਹੈ, ਕਾਰ ਸੇਵਾ ਸ਼ੁਰੂ ਹੈ ਤੇ ਗੁਰਮਤਿ ਵਿਦਿਆਲਿਆ ਆਪਾਂ ਬਣਾ ਰਹੇ ਹਾਂ ਇੱਥੇ।
ਕੀ ਬਣਾ ਰਹੇ?
ਗੁਰਮਤਿ ਵਿਦਿਆਲਿਆ ਜਿਹਦੇ ਵਿੱਚ ਬੱਚਿਆਂ ਨੂੰ।
ਦਮਦਮੇ ਸਾਹਿਬ।
ਹਾਂ, ਇੱਥੋਂ ਦੀ ਫਿਰ ਆਪਾਂ ਜਗਦੀਸ਼ ਕੋਲੇ ਚੱਲਦੇ ਹਾਂ, ਉੱਥੇ ਸਾਰੇ ਮਸਲੇ ਹੱਲ ਹੋਣਗੇ।
ਆਪਾਂ ਜਗਦੀਸ਼ ਕੋਲ ਚੱਲਦੇ ਆ ਤੁਹਾਨੂੰ।
ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ।
ਨਾਨਕ ਤਿਸ ਜਨ ਕੋ ਸਦਾ
ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਵਾਹਿਗੁਰੂ।
ਇਹ ਪਾਤਸ਼ਾਹੀ ਨੌਵੀਂ ਦਾ ਸਥਾਨ ਹੈ ਜੀ ਤੇ ਇੱਧਰ ਪਾਤਸ਼ਾਹੀ ਦਸਵੀਂ ਦਾ ਜੀ। ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ। ਵਾਹਿਗੁਰੂ ਜੀ।
ਬਰਾੜ ਸਾਹਿਬ, ਬਾਬਾ ਜੀ ਸਾਹਿਬ, ਭਾਈ ਸਾਹਿਬ ਸੱਤ ਪੇਂਟਿੰਗਾਂ ਬਣਾਈਆਂ ਸੀ, ਹੱਥੀਂ ਬਣੀਆਂ ਹੋਈਆਂ।
ਸਾਰੀਆਂ ਹੱਥੀਂ ਬਣੀਆਂ ਵਾ ਬਈ ਇਹ।
ਗੁਰੂ ਸਾਹਿਬ ਜਦੋਂ ਆਏ ਸੀ ਨਾ,
ਆਹ
ਆਹ ਦ੍ਰਿਸ਼ ਸੀਗਾ
ਆ ਤਾਂ ਜਦੋਂ ਆਪਣਾ ਤਖਤ ਸਵਾਮੀ ਮਹਾਰਾਜ ਨੇ ਬਿਰਾਜਮਾਨ ਸਥਿਤ ਕਰਤਾ ਸੀ, ਉਦੋਂ ਦੀ ਤਸਵੀਰ ਆ, ਪਹਿਲੀ ਵਿਸਾਖੀ ਸੀ, ਜੋੜ ਮੇਲਾ।
ਜੋੜ ਮੇਲੇ ਦੀ
ਤੇ ਦਸਵੇਂ ਪਾਤਸ਼ਾਹ ਜਦੋਂ ਇੱਥੇ ਇਸ ਧਰਤੀ ਤੇ ਆਏ ਸੀਗੇ, ਭਾਈ ਡੱਲੇ ਦੀ ਜ਼ਮੀਨ ਸੀਗੀ, ਇਹ ਡੱਲੇ ਦੀ ਹਵੇਲੀ ਸੀ, ਪਰ ਇਹਦੇ- ਉਹਦੇ ਮੂਹਰੇ ਜਗ੍ਹਾ ਖਾਲੀ ਪਈ ਸੀ ਟਿੱਬੇ, ਤੇ ਮਹਾਰਾਜ ਨੇ ਆ ਕੇ ਐਂ ਤੰਬੂ ਲਾਇਆ। ਉਹ ਬਾਣ ਵੀ ਹੈ ਜਿੱਥੇ ਘੋੜਾ ਬੰਨਿਆ ਸੀ ਦਸਵੇਂ ਪਾਤਸ਼ਾਹ ਨੇ। ਠੀਕ ਹੈ, ਐਂ ਤੰਬੂ ਲਾ ਕੇ ਮਹਾਰਾਜ
ਐ ਗੁਰੂ ਸਾਹਿਬ।
ਬਾਈ ਸੇਮ ਨਹੀਂ ਲੱਗਦਾ ਤੁਹਾਨੂੰ?
ਗੱਤਕੇ ਪਾ
ਸੇਮ ਆਪਣੇ ਵਾਲਾ ਨਹੀਂ ਲੱਗਦਾ? ਉਵੇਂ ਦਰਖਤ, ਉਵੇਂ ਆਪਣੇ ਉਹ।
ਇੱਕ ਗੱਲ ਹੋਰ ਤੁਸੀਂ ਦੇਖੋ, ਗੁਰੂ ਸਾਹਿਬ ਐ ਜਦੋਂ ਗੱਤਕਾ ਖੜਾਉਂਦੇ ਹੁੰਦੇ ਸੀ,
ਐਂ ਜਾਹੋ ਜਲਾਲ ਹੁੰਦਾ ਹੁੰਦਾ ਸੀ, ਸਿੰਘ ਗੱਤਕੇ ਸਾਫ਼ ਕਰਦੇ, ਸ਼ਸਤਰ ਨਾਲ ਹੀ ਖੇਡਦੇ ਹੈਂ।
ਆ ਜਦੋਂ ਬੰਦੂਕ ਦੀ ਪਰਖ ਕਰੀ ਹੈ,
ਫਿਰ ਮਹਾਰਾਜ ਨੇ ਭਾਈ ਡੱਲੇ ਨੂੰ ਕੋਲੇ ਖੜਾ ਕੇ ਜਦੋਂ ਸਿੰਘਾਂ ਦੀ ਭਾਈ ਵੀਰ ਸਿੰਘ ਧੀਰ ਸਿੰਘ ਦੀ ਪਰਖ ਕਰੀ ਆ,
ਉਹ ਖੜੇ ਭਾਈ ਵੀਰ ਸਿੰਘ ਸਿੰਘ।
ਬਈ ਉਹ ਤੰਬੂ ਤੰਬੂ ਦੇ ਦੇਖੋ ਤੰਬੂ।
ਠੀਕ ਹੈ। ਹਾਂ, ਚਾਨਣੀਆਂ ਦੇਖੋ ਜਾਲੀਆਂ ਲੱਗੀਆਂ ਕਿ ਨਹੀਂ, ਤੇ ਮਹਾਰਾਜ ਦਾ ਤਖਤ ਸਜਿਆ ਹੋਇਆ ਸੀ।
ਆਹ ਤਾਂ ਕੁੱਤੇ ਦਾ ਵਾਲਾ ਵੀ ਨੀ ਲਾਇਆ ਹੋਣਾ ਮਨਸੂਰੀ ਵਾਲਾ।
ਤੇ ਆ ਜਦੋਂ ਭੇਟ ਕੀਤੀ ਹੈ ਸਿੰਘ ਨੇ ਆ ਕੇ ਬੰਦੂਕ, ਸਮਾਨ ਸਜਿਆ ਹੋਇਆ ਸੀ ਤੇ ਸੰਗਤਾਂ ਬੈਠੀਆਂ ਲਾਹੌਰ ਨਿਵਾਸੀ ਭਾਈ ਉਹਦੇ ਸਿੰਘ ਨੇ ਭਾਈ ਹੱਥੀ ਬੰਦੂਕ ਜਿਹੜੀ ਤਰਨ ਤਖਤ ਸਾਹਿਬ ਤੇ ਪਾਈ ਹੈ, ਦੇਖੀ ਸੀ?
ਇੱਥੇ ਫਿਰ ਬਾਤ ਜਾਣੀ
ਉਹ ਆ ਬੰਦੂਕ ਹੈ ਅਸਲੀ ਉਹ। ਤੇ ਇਹਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਪੂਰਨਤਾ ਉਪਰੰਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਲਮਾਂ ਸ਼ਾਹੀ ਛਪੜੀ ਵਿੱਚ ਪਾ ਕੇ ਗੁਰੂ ਦੀ ਕਾਂਸ਼ੀ ਦਾ ਵਰ ਦਿੱਤਾ ਸੀਗਾ, ਜਿਨ੍ਹਾਂ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਲਿਖਿਆ ਸੀ, ਸ਼ਾਹੀ ਤੇ ਕਲਮਾਂ ਨੂੰ।
ਸ਼ਾਹੀ ਨੇ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਤੋਂ ਸੇਵਾ ਲਈ।
ਬਾਬਾ ਦੀਪ ਸਿੰਘ ਜੀ ਸਹਾਇਕ ਸੀਗੇ।
ਆ ਸਿੰਘਾਂ ਨੂੰ ਉਪਦੇਸ਼ ਕਰ ਰਹੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ
ਬਈ ਉਹ ਤਾਂ ਦਿਖਾਇਆ ਨਹੀਂ, ਪਿਓ ਪੁੱਤ ਲੜੀ ਜਾਂਦੇ ਆ
ਉਹ ਦੱਸਦੇ ਆ ਜਦੋਂ ਜਿੱਥੇ ਬਾਕੀ ਦੱਸਦੇ ਆ।
ਲੜੀ ਜਾਂਦੇ ਆ।
ਆਹ ਹੈ ਇੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨਤਾ ਹੋ ਗਈ ਤੇ ਬਾਪੂ ਆਪਣਾ ਬੈਠਾ ਉਪਦੇਸ਼ ਕਰ ਰਿਹਾ ਹੈ, ਤੇ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਅਰਥ ਸੰਪੂਰਨ ਹੋ ਗਿਆ, ਜਿੰਨੀ ਸੰਗਤ ਬੈਠੀ ਸੀ ਸਾਰੀ ਸੱਚਖੰਡ ਜਾਣ ਲੱਗੀ ਸੀ।
ਪੰਤਾਲੀ ਗੁਰਮੁਖ ਸੀਗਾ।
ਤੇ ਬਾਬਾ ਜੀ ਨੇ ਬਾਬਾ ਬੰਦਾ ਸਿੰਘ ਆ ਸੌਰੀ ਬਾਬਾ ਦੀਪ ਸਿੰਘ ਤੇ ਮਾ- ਭਾਈ ਮਨੀ ਸਿੰਘ ਦੀ ਬਾਂਹ ਫੜ ਲਈ, ਕਹਿੰਦੇ ਤੁਸੀਂ ਤਾਂ ਧਰਤੀ ਤੇ ਰਹੋ, ਇਹਨਾਂ ਨੂੰ ਜਿਹੜਾ ਹੁਣ ਲਿਖਿਆ ਇਹਨੂੰ ਗਾਂਹ ਪ੍ਰਚਾਰ ਨਹੀਂ ਕਰਨਾ। ਤੇ ਜਿੰਨੇ ਸਿੰਘ ਸੰਗਤ ਬੈਠੀ ਸਾਰੀ ਸੱਚਖੰਡ ਚਲੀ ਗਈ ਸੀ।
ਫਿਰ ਉਹ ਭੋਰਾ ਸਾਹਿਬ ਚ ਬਹਿ ਕੇ ਬਾਬਾ ਦੀਪ ਸਿੰਘ ਨੇ ਪੋਥੀਆਂ ਲਿਖੀਆਂ ਸੀ।
ਉੱਥੇ ਲਿਖੀ ਸੀ ਪੋਥੀਆਂ ਬਹਿ ਕੇ। ਤੇ ਆਹ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਕਰਵਾਉਂਦੇ ਸੀ, ਗੁਰੂ ਸਾਹਿਬ ਬਾਣੀ ਆਪ ਮੁਖਾਰਬਿੰਦ ਚੋਂ ਉਚਾਰਨ ਕਰਦੇ ਸੀ।
ਇਹ ਤੋਂ ਬਾਅਦ
ਪਹਿਲੇ ਪਾਤਸ਼ਾਹੀ ਤੋਂ ਲੈ ਕੇ ਛੇ ਪਾਤਸ਼ਾਹੀਆਂ ਦੀ ਬਾਣੀ ਮਹਾਰਾਜ ਨੇ ਆਪਦੇ ਮੁਖ ਚੋਂ ਉਚਾਰਨ ਕੀਤੀ।
ਮਨੀ ਸਿੰਘ ਜੀ ਤੋਂ ਲਿਖਵਾਉਂਦੇ ਸੀ।
ਛੱਤੀ ਜਣਿਆਂ ਦੀ ਬਾਣੀ ਮਹਾਰਾਜ ਨੇ ਆਪਦੇ ਮੁਖ ਤੋਂ ਉਚਾਰ ਕੇ ਸਾਰੀ।
ਬਾਬਾ ਦੀਪ ਸਿੰਘ ਜੀ ਕਲਮਾਂ ਤੇ ਸ਼ਾਹੀ ਤਿਆਰ ਕਰਕੇ ਦਿੰਦੇ ਸੀ, ਮਨੀ ਸਿੰਘ ਜੀ ਤੋਂ ਲਿਖਵਾਉਂਦੇ ਸੀ।
ਹਾਂ, ਤੇ ਇਹ ਭਾਈ ਮਨੀ ਸਿੰਘ ਲਿਖ ਦਿੰਦੇ ਸੀ।
ਤਰਵੰਜਾ ਸਾਲ ਦੇ ਰਹੇ ਬਾਬਾ ਦੀਪ ਸਿੰਘ ਜੀ। ਵਾਹ।
ਗੁਰਦੁਆਰਾ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ। ਇਹ ਸੰਖੇਪ ਦੇ ਵਿੱਚ ਇਤਿਹਾਸ ਲਿਖਿਆ ਜੀ ਤੇ ਇੱਧਰ ਦਰਸ਼ਨ ਕਰੇਗੇ। ਵਾਹਿਗੁਰੂ ਸੱਚਾ ਪਾਤਸ਼ਾਹ।
ਉਤਨਾ ਲੋਭੀ, ਜਿਤਨੀ ਜੀਵਨ ਦੀ ਲਾਲਸਾ ਉਤਨਾ ਵਾਸ਼ਨਾ ਦੇ ਗਰਸਿਆ
ਸਰਬ ਲੋਹ ਦੇ ਕੜੇ ਦੇਖੇ ਜਾ ਰਹੇ ਨੇ ਜੀ। ਹੈ
ਮੈਨੂੰ ਆਹ ਸੁਣੀ
ਹੋਇਆ, ਜਿਤਨਾ ਮੌਤ ਦਾ ਗਿਆਨ ਉਤਨਾ ਬੈਰਾਗੀ,
ਕਿਵੇਂ ਆ?
ਇਹ ਸਹੀ ਹੈ।
ਜਿਤਨਾ ਮੌਤ ਦਾ ਗਿਆਨ ਉਤਨਾ ਸਤਵਾਦੀ, ਜਿਤਨਾ ਮੌਤ ਦਾ ਗਿਆਨ।
ਥੋੜਾ ਜਿਹਾ
ਸਰਪਾਈ ਵਾਲਾ ਸਹੀ ਰਹੂਗਾ, ਨੀਲੇ ਸਰਪਾਈ ਦੇ ਉੱਤੇ ਰੱਖ ਕੇ।
ਇਹ ਹੈਗਾ ਨਾ
ਲੈ ਗਿਆ ਸੀ ਤੁਹਾਨੂੰ ਫਿਰ ਨਹੀਂ
ਕਿਹੜੇ ਪਾਸੇ ਜੀ?
ਉਧਰ ਤਾਂ ਮੈਂ ਇਧਰ ਉਧਰ ਮੋੜਨਾ,
ਪਰਲੇ ਪਾਸੇ। ਵਾਹਿਗੁਰੂ ਜੀ।
ਹਾਂ।
ਬਾਹਰ ਚ ਖੜੇ ਸੀ ਬਾਈ। ਠੀਕ।
ਗੱਡੀ ਅੰਦਰ ਹੀ ਕਰ ਲਓ। ਸਮਾਂ ਲੱਗ ਜਾਂਦਾ। ਪਹਿਲਾਂ ਤਾਂ ਅਸੀਂ ਲੰਘਦੇ ਸੀ, ਟਾਈਮ ਹੋ ਗਿਆ, ਘੱਟ ਹੀ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਠੀਕ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਫੀ ਚਾਹੁੰਦੇ ਲੇਟ ਹੋ ਗਏ ਥੋੜਾ ਜਿਹਾ।
ਨਹੀਂ ਨਹੀਂ ਨਹੀਂ, ਕੋਈ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਦਾਂ ਡਾਈ ਸਿੰਘ ਹੈ ਨਾ, ਕਿਵੇਂ ਆ ਫਿਰ ਆਪਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰੈਸ਼ਰ ਹੈ ਹੀ ਬਾਹਲਾ।
ਨਹੀਂ ਸਹੀ ਆ, ਇਹ ਵੀ ਵਿਚਾਰੇ ਨੇ ਜਾ
ਅੱਛਾ, ਐਡੀ ਹੋ ਗਈ।
ਹਾਂਜੀ, ਵਾਹ ਹੋ ਗਈ, ਇਹਨੂੰ ਦੌਰੇ ਤੇ ਪੈਣ ਲੱਗ ਗਏ ਸੀ ਜੀ।
ਅੱਛਾ, ਇਹਨੂੰ ਵੀ ਦਿੱਕਤ ਆ ਗਈ।
ਹਾਂ, ਹੁਣ ਬਣੇ ਜੀ ਠੀਕ ਹੋਈ।
ਹਸਕੀ ਆ ਬਾਈ ਇਹ।
ਵਧਾਈਆਂ ਭਾਈ ਨਵੀਂ ਗੱਡੀ ਦੀਆਂ।
ਹਾਂ, ਤੁਹਾਨੂੰ ਵੀ।
ਕੀ ਕਿਵੇਂ ਆ ਪੁੱਤ ਇਹ?
ਗੱਡੀ ਤਾਂ ਪੁਰਾਣੀ ਕਰਤੀ ਅੰਮ੍ਰਿਤ ਨੇ ਖੋ ਖੋ ਹੁਣ।
ਹਾਂ, ਸਹੀ ਗੱਲ ਹੈ।
ਅੱਛਾ,
ਉਹੀ ਉੱਧਰ ਗਏ ਸੀ ਅਸੀਂ ਡੇਰੇ ਬਾਬਾ ਨਾਨਕ ਜੀ ਸੇਵਾ ਲੈ ਕੇ।
ਅੱਛਾ ਅੱਛਾ, ਉਧਰ ਬਾਹਰਾਂ ਵਾਲੇ ਪਾਸੇ।
ਇਹਨੂੰ ਕੀ ਦਿੱਕਤ ਹੋ ਗਈ ਅੰਮ੍ਰਿਤ?
ਠੀਕ ਹੈ ਭੈਣੇ,
ਖਾਲਸਾ, ਵਾਹਿਗੁਰੂ ਫਤਿਹ। ਭੈਣ ਨੂੰ ਮੈਂ ਚੈਨਲ ਤੇ ਦੇਖਿਆ ਬਸ ਅੱਜ।
ਸਤਿ ਸ਼੍ਰੀ ਅਕਾਲ ਮਾਤਾ ਜੀ। ਹੋਰ ਠੀਕ ਹੈ ਜੀ?
ਇੱਕ ਪੋਡਕਾਸਟ ਇੱਥੇ ਕਰਨਾ ਗੁਰਪਾਲ ਸਿੰਘ ਤੋਂ।
ਹਾਂਜੀ, ਕਰਿਆ ਨਹੀਂ
ਰਾਤ ਗਏ ਜੀ ਬਸ ਆਪਾਂ।
ਅੱਛਾ, ਨਾਲ ਹੀ ਕਿਚਨ ਤਿਆਰ ਕਰਤਾ ਹੈ ਬਾਈ।
ਕਰੋ ਸਮਾਨ ਲਿਆਓ, ਸਮਾਨ। ਪੋਡਕਾਸਟ ਇੱਥੇ ਕਰਨਾ ਬਰਾੜ ਸਾਹਿਬ ਆਪਾਂ, ਇੱਕ
ਸਮਾਨ ਸਮੂਨ ਤਾਂ ਬਾਬਾ ਜੀ ਬਸ ਘੌਲ ਹੀ ਹੈ ਜੀ ਹੁਣ ਤਾਂ।
ਇੱਕ ਪੋਡਕਾਸਟ ਆਪਾਂ ਇੱਥੇ ਕਰਾਂਗੇ।
ਹੈਂ,
ਹਾਂਜੀ,
ਹੁਣ ਤਾਂ ਘੌਲ ਹੀ ਰਹਿ ਗਈ।
ਫ੍ਰੀ ਮਾਈਂਡ ਹੋ ਜਾਓ ਬਈ, ਬਾਥਰੂਮ ਬੂਥਰੂਮ ਹੋ ਸਕਦਾ ਵਿੱਚ।
ਸਹੀ ਆ, ਸਾਰਾ ਕੁਝ ਵਿੱਚ ਹੀ ਕਰਤਾ ਬਾਈ।
ਸਹੀ ਗੱਲ ਆ, ਉਹੀ ਗੱਲ ਆ।
ਹੂੰ।
ਮੈਂ ਇਕੱਲੇ ਭਰਨੇ ਨਾ।
ਦਮਾਲਾ ਬੰਦਾ,
ਹਾਂ, ਗੋਲ ਗੋਲ ਕਿ ਪੱਗ
ਹਾਂਜੀ ਹਾਂਜੀ, ਬੰਦ।
ਦਮਾਲਾ ਹੀ ਬੰਨੋ, ਦਮਾਲਾ ਦਮਾਲਾ।
ਨਹੀਂ, ਗੋਲ ਬੰਨੋ, ਸੋਹਣਾ ਲੱਗਦਾ।
ਪੱਗ ਬੰਨਦਾ ਬਾਬਾ ਜੀ, ਬੰਨ ਲੈਂਦਾ ਮੈਂ।
ਹਾਂ,
ਹਾਂ,
ਨਹੀਂ, ਦਮਾਲਾ ਹੀ ਬੰਨੋ।
ਸੋਹਣੀ ਬਹੁਤ ਲੱਗਦੀ ਹੈ।
ਨਹੀਂ ਪੱਗ ਤਾਂ ਮੈਂ ਬੰਨਦਾ ਹੁੰਦਾ ਜੀ।
ਦਮਾਲੇ ਬੰਨੂ ਬਾਈ। ਆਪਣੇ ਤਾਂ ਦਮਾਲੇ ਵੀ ਹੱਥ ਟਿਕੇ ਹੋਏ ਆ।
ਨਹੀਂ, ਅਹ ਪਿੱਛੇ ਜੇ ਦੋ ਕੁ ਮਹੀਨੇ ਹੋ ਗਏ, ਦੋ ਤਿੰਨ ਮਹੀਨੇ ਜੀ,
ਸਿਰ ਸਿਰ ਤਾਂ ਕਰ
ਥੋੜਾ ਤਾਂ ਤੱਕ।
ਤੇ ਪ੍ਰੋਗਰਾਮ ਜਿਹਾ ਸੀਗਾ ਜੀ, ਮੇਰੇ ਪੈ ਗਈ।
ਤੂੰ ਨਾ ਅਸਲ ਚ ਬਰਾੜ ਸਾਹਿਬ ਬੈਗ ਜਿਹਾ ਰੱਖ ਥੋੜਾ ਜਿਹਾ।
ਕੱਢਣੀ ਸੌਖੀ ਮੂੰਹ ਹੋ ਜਾਂਦੀ ਹੈ।
ਕਿਵੇਂ ਆ ਭਚੰਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਪੁੱਤ। ਠੀਕ ਹੈ।
ਕਿੱਦਾਂ ਜੁਝਾਰ ਸਿੰਘ? ਵਾਹਿਗੁਰੂ ਜੀ ਕੀ ਫਤਿਹ। ਪੁੱਤ ਚੜ੍ਹਦੀ ਕਲਾ। ਪੁੱਤ ਨੰਗੇ ਪੈਰੀ ਜਾਵਾਂਗੇ ਨਾ, ਉੱਧਰ ਮਿਲਣਗੇ ਤੇਰੀ ਮੰਮੀ ਉਹਨਾਂ ਦੇ। ਇਹ ਤਾਂ ਪੁੱਤ ਗੁਰੂ ਸਾਹਿਬ ਦਾ ਤੀਰ ਆ।
ਸੋਹਣੇ ਬਣਵਾਉਣੇ ਦੇਖਿਆ।
ਇਹ ਘੋੜੇ ਦਾ ਬਣਾਇਆ ਹੈਗਾ, ਘੋੜਾ ਬੰਨਣ ਵਾਸਤੇ।
ਹਾਂ ਹਾਂ, ਘੋੜੇ ਦਾ। ਲੱਕੜ ਸਹੀ ਗੱਲ ਤੇ। ਬਰਾੜ ਸਾਹਿਬ, ਹਾਂਜੀ ਹਾਂਜੀ।
ਇੱਥੋਂ ਤਾਂ
ਬਾਕੀ ਪਹਿਲਾਂ ਪਹਿਲਾਂ ਇਹਦਾ ਗੱਤਾ ਕੱਲ ਨੂੰ ਪਹਿਲਾਂ ਆਪਾਂ ਆਉਂਦੇ ਆ ਲੈ ਕੇ
ਕੱਲ ਨੂੰ ਆਪਾਂ ਬਠਿੰਡੇ।
ਠੀਕ ਹੈ ਜੀ ਫਿਰ,
ਆਵਾਂਗੇ।
ਠੀਕ ਹੈ ਲਖਵਿੰਦਰ ਸਿੰਘ,
ਚੱਕ ਲਿਆ ਸੀ ਆਪਣਾ।
ਠੀਕ ਹੈ ਜੀ ਫਿਰ।
ਇਹਦੇ ਬਿਨਾਂ ਤਾਂ ਨਾ ਜਮਾ ਹੋਰ ਹੀ ਅਧੂਰਾ ਜਰਾ। ਠੀਕ ਹੈ ਲਖਵਿੰਦਰ ਸਿੰਘ, ਕੱਲ ਨੂੰ ਬਠਿੰਡੇ ਤੋਂ ਚੱਲੋਗੇ ਨਾਲ ਸਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਕੋਈ ਗੱਲ ਨਹੀਂ, ਚੱਲ ਆਵਾਂਗੇ।
ਚੱਲਾਂਗੇ ਬਠਿੰਡੇ। ਤੁਸੀਂ ਲਵਾਓ ਜੱਚ ਕੇ ਸਾਡੇ ਨਾਲ ਕਈ ਦਿਨ, ਜਦੋਂ ਕੋਈ ਜ਼ਰੂਰੀ ਕੰਮ ਹੋਇਆ ਤੁਹਾਨੂੰ ਦੱਸ।
ਹਾਂ ਹਾਂ, ਕੋਈ ਗੱਲ ਨਹੀਂ। ਲਓ ਜੀ, ਜਿਹੜਾ ਹੈਗਾ ਆਪਣੇ ਬਾਈ ਨਵਦੀਪ ਨੂੰ ਵੀ ਭਾਈ ਘਰੇ ਡ੍ਰੌਪ ਕਰਤਾ ਤੇ ਹੁਣ ਆਪਾਂ ਚੱਲੇ ਆਂ ਘਰੇ ਤੇ ਸਮਾਂ ਲਗਭਗ ਜਿਹੜਾ ਹੈਗਾ ਸਾਢੇ ਕੁ ਨੌ ਵਜੇ ਦਾ ਹੋ ਗਿਆ ਤੇ ਇਹ ਆਪਣੇ ਘਰ ਵਾਲੀ ਗਲੀ ਦਾ ਰੂਟ ਬਾਈ। ਤੇ ਬਾਈ ਹਰਮਨ ਕਾ ਘਰ ਆ ਗਿਆ ਭਾਈ। ਇੱਥੇ ਵੀ ਆਪਾਂ ਨਿੰਮ ਬੰਨਣ ਆਏ ਸੀ ਕਿਸੇ ਦਿਨ। ਤੇ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਅੱਜ ਜਿਹੜਾ ਹੈਗਾ ਸੀਗਾ ਆਪਾਂ ਕਿਰਤ ਕਰੋ ਚੈਨਲ ਵਾਲਿਆਂ ਦੇ ਭਾਈ ਜਿਹੜਾ ਹੈਗਾ ਸੀ ਉਹਨਾਂ ਦੇ ਗਏ, ਤਲਵੰਡੀ ਸਾਬੋ ਗਏ ਤੇ ਇੱਕ ਦੋ ਜਿਹੜੇ ਹੋਰ ਆਪਣੇ ਲੋਕੇਸ਼ਨਾਂ ਤੇ ਜਗ੍ਹਾਵਾਂ ਤੇ ਜਾ ਕੇ ਜਿਹੜਾ ਆਪਣੇ ਸੱਦਾ ਪੱਤਰ ਸੀਗਾ ਦੀਵਾਨਾਂ ਦਾ ਭਾਈ ਉਹ ਦੇ ਕੇ ਆਏ ਤੇ ਬਾਬਾ ਜੋਨੀ ਜੀ ਉਹਨਾਂ ਦੇ ਜਿਹੜੇ ਹੈਗੇ ਆ ਦੀਵਾਨ ਲੱਗਣੇ ਨੇ। ਤੇ ਬਾਕੀ ਪੋਸਟਰ ਆਪਾਂ ਤੁਹਾਨੂੰ ਦਿਖਾਤਾ ਸੀਗਾ ਤੇ ਡੇਟ ਵਗੈਰਾ ਸਾਰੀ ਉਹਦੇ ਵਿੱਚ ਲਿਖੀ ਆ, ਉੱਨੀ ਵੀਹ ਤਰੀਕ ਦੇ ਜਿਹੜੇ ਹੈਗੇ ਨੇ ਦੀਵਾਨ ਨੇ, ਸ਼ਾਮ ਦਾ ਸਮਾਂ ਹੈਗਾ। ਤੇ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਜੀ। ਮਿਲਦੇ ਹਾਂ ਨਵੀਂ ਸਵੇਰ ਨਾਲ, ਨਵੀਂ ਆਦੀ ਦਿਨਚਰਿਆ ਨਾਲ ਤੇ ਨਵੇਂ ਰੂਟ ਨਾਲ ਮਿਲਦੇ ਹਾਂ ਜੀ। ਫਿਰ ਕੱਲ੍ਹ ਨੂੰ ਹੈਗਾ ਜਿਹੜਾ ਬਠਿੰਡੇ ਕੰਨੀ ਦਾ ਟੂਰ ਬਣਾਉਂਦੇ ਹੈਗੇ ਤੇ ਜੇ ਕੋਈ ਘਰ ਤੇ ਘਰੇ ਕੰਮ ਧੰਦਾ ਨਾ ਕੋਈ ਖਾਸ ਹੋਇਆ ਤਾਂ, ਤੇ ਜੇ ਘਰੇ ਕੋਈ ਕੰਮ ਧੰਦਾ ਖਾਸ ਹੋਇਆ ਤਾਂ ਫਿਰ ਭਾਈ ਆਪਾਂ ਇੱਧਰੋਂ ਛੁੱਟੀ ਮਾਰ ਲਾਂਗੇ, ਨਹੀਂ ਫਿਰ ਘਰੋਂ ਛੁੱਟੀ ਮਾਰ ਕੇ ਉੱਧਰ। ਠੀਕ ਹੈ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਨਗਰ ਖੇੜੇ ਦੇ ਵਿੱਚ ਹਾਸੇ ਖੇਡੇ ਰੱਖੇ ਜੀ। ਤੇ ਘਰ ਆਪਣਾ ਆ ਗਿਆ, ਖੋਲਦੇ ਹਾਂ ਬਾਹਰ, ਚੱਲਦੇ ਹਾਂ ਜੀ ਘਰੇ ਹੁਣ ਤੇ ਕਰਦੇ ਹਾਂ ਰੈਸਟ। ਪ੍ਰਸ਼ਾਦਾ ਪਾਣੀ ਜਿਹੜਾ ਹੈਗਾ ਆਪਾਂ ਬਾਬਿਆਂ ਕੋਲ ਹੀ ਛਕਿਆ ਨੇ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।